ਤੁਸੀਂ ਦੇਖ ਰਹੇ ਹੋ Phagwara News, ਮੈਂ ਹਾਂ ਤੁਹਾਡਾ ਅੰਜਲੀ। ਫਗਵਾੜਾ ਸ਼ਹਿਰ ਵਿੱਚ ਚੋਰਾਂ ਦਾ ਦਹਿਸ਼ਤ ਭਰਿਆ ਕਹਿਰ ਲਗਾਤਾਰ ਜਾਰੀ ਹੈ। ਬੇਖੌਫ ਚੋਰ ਸ਼ਹਿਰ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਬਿਨਾਂ ਕਿਸੇ ਡਰ ਦੇ ਅੰਜਾਮ ਦੇ ਰਹੇ ਹਨ। ਹੁਣ ਤਾਜ਼ਾ ਮਾਮਲਾ ਸ਼ਹਿਰ ਦੇ ਸ਼ਾਮ ਨਗਰ ਸਥਿਤ ਸ਼ਿਵਪੁਰੀ ਇਲਾਕੇ ਤੋਂ ਸਾਹਮਣੇ ਆਇਆ ਹੈ, ਜਿੱਥੇ ਚੋਰਾਂ ਵੱਲੋਂ ਰਾਤ ਦੇ ਸਮੇਂ ਚਿਕਨ ਦੀਆਂ ਦੋ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਚੋਰਾਂ ਵੱਲੋਂ ਦੁਕਾਨ ਦੇ ਸ਼ਟਰ ਤੋੜ ਕੇ ਅੰਦਰ ਦਾਖਲ ਹੋਏ ਅਤੇ ਹਜ਼ਾਰਾਂ ਰੁਪਇਆਂ ਦੀ ਨਕਦੀ ਚੋਰੀ ਕਰਕੇ ਫਰਾਰ ਹੋ ਗਏ। ਇਹ ਪੂਰੀ ਵਾਰਦਾਤ ਆਸ-ਪਾਸ ਲੱਗੇ CCTV camera ਵਿੱਚ ਕੈਦ ਹੋ ਗਈ ਹੈ, ਜਿਸ ਵਿੱਚ ਚੋਰ ਦੁਕਾਨਾਂ ਦੇ ਗੱਲੇ ਲੈ ਕੇ ਬਾਹਰ ਨਿਕਲਦੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਹੇ ਹਨ। ਚੋਰੀ ਦੀ ਸ਼ਿਕਾਰ ਹੋਏ ਦੁਕਾਨਦਾਰਾਂ ਨੇ ਦੱਸਿਆ ਕਿ ਉਹਨਾਂ ਦੇ ਹਜ਼ਾਰਾਂ ਰੁਪਇਆਂ ਦੀ ਨਕਦੀ ਚੋਰੀ ਹੋਈ ਹੈ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਤੁਰੰਤ ਜਾਣਕਾਰੀ ਦਿੱਤੀ ਹੈ ਅਤੇ ਮੰਗ ਕੀਤੀ ਹੈ ਕਿ ਇਲਾਕੇ ਵਿੱਚ ਗਸ਼ਤ ਵਧਾਈ ਜਾਵੇ ਅਤੇ ਇਹੋ ਜਿਹੇ ਚੋਰਾਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ। ਦੁਕਾਨਦਾਰਾਂ ਨੇ ਕਿਹਾ ਕਿ ਜੇਕਰ ਪੁਲਿਸ ਵੱਲੋਂ ਚੋਰਾਂ ਤੇ ਨੱਥ ਨਾ ਪਾਈ ਗਈ ਤਾਂ ਉਹ ਇਲਾਕੇ ਦੇ ਵਪਾਰੀ ਅਸੁਰੱਖਿਅਤ ਮਹਿਸੂਸ ਕਰਨ ਲੱਗਣਗੇ। ਫਿਲਹਾਲ ਪੁਲਿਸ ਵੱਲੋਂ CCTV footage ਦੇ ਆਧਾਰ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। Phagwara News ਲਈ ਕੈਮਰਾਮੈਨ ਜੈ ਸ਼ਰਮਾ ਦੇ ਨਾਲ sharnjitsinghsony ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਰਵੀ ਕੁਮਾਰ ਹੈ ਜੀ।
ਰਵੀ ਕੁਮਾਰ ਜੀ, ਕਿੱਥੇ ਰਹਿੰਦੇ ਆਪਾਂ?
ਮੈਂ ਰਹਿੰਦਾ ਗੋਬਿੰਦਪੁਰੇ ਆ ਜੀ, ਦੁਕਾਨ ਮੇਰੀ ਹੈਗੀ ਪੀਪਾ ਰੰਗੀ ਸ਼ਾਮ ਨਗਰ 'ਚ 7 ਨੰਬਰ ਗਲੀ 'ਚ ਜੀ।
ਹਾਂ ਸਰ, ਕੀ ਮਾਮਲਾ ਕੀ ਹੈ ਜਿਹੜਾ ਅੱਜ ਸਵੇਰੇ ਖੜ੍ਹੇ ਹਾਂ ਇੱਥੇ ਆਪਣੀ ਦੁਕਾਨ ਦੇ ਬਾਹਰ?
ਇਹ ਮੈਂ ਘਰੇ ਸੁੱਤਾ ਪਿਆ ਜੀ, ਮੈਨੂੰ ਕਾਲ ਆਈ ਆ ਵੀ ਤੁਹਾਡੀ ਦੁਕਾਨ ਦੇ ਸ਼ਟਰ ਦੇ ਜਿੰਦੇ ਟੁੱਟੇ ਪਏ ਆ, ਤੇ ਅੰਦਰ ਆ ਕੇ ਦੇਖਿਆ ਚੋਰੀ ਹੋਈ ਹੈ ਜੀ, ਦੋ ਦੁਕਾਨਾਂ ਦੀ ਹੋਈ ਹੈ ਜੀ।
ਸਰ, ਕਿੰਨਾ ਕੁ ਨੁਕਸਾਨ ਹੋ ਗਿਆ?
ਉਹ ਵੀ 12-13 ਹਜ਼ਾਰ ਰੁਪਇਆ ਨੁਕਸਾਨ ਹੋਇਆ ਮੇਰੀ ਦੁਕਾਨ ਦਾ, ਬਾਕੀ ਉਹਦੀ ਦੁਕਾਨ ਦਾ ਦੇਖਣਾ ਪੈਣਾ ਜੀ ਇੱਕ ਵਾਰੀ ਅੰਦਰ।
ਦੁਕਾਨ ਕਿਹੜੀ ਹੈ ਜੀ ਆਪਣੀ?
ਮੇਰੀ ਚਿਕਨ ਦੀ ਦੁਕਾਨ ਹੈ ਜੀ।
ਦੋਨੇ, ਦੂਸਰੀ ਦੁਕਾਨ ਕਿਹੜੀ ਹੈ?
ਦੂਜੀ ਵੀ ਚਿਕਨ ਦੀ ਦੁਕਾਨ ਹੈ ਜੀ।
ਦੋਨੇ ਚਿਕਨ ਦੀ ਦੁਕਾਨਾਂ 'ਤੇ ਹੋਈ ਹੈ?
ਹਾਂਜੀ, ਦੋਨੇ ਚਿਕਨ ਦੀਆਂ ਦੁਕਾਨਾਂ 'ਤੇ ਚੋਰੀ ਹੋਈ ਹੈ।
ਦੂਸਰੀ ਦੁਕਾਨ 'ਤੇ ਕਿੰਨਾ ਕੁ ਹੋ ਗਿਆ ਨੁਕਸਾਨ?
ਮਤਲਬ 9, 9:30 ਹੋ ਗਏ।
ਹੈਂ?
ਉਹ 9,500 ਰੁਪਈਏ ਕਹਿੰਦੇ ਪਏ ਸੀ ਜੀ।
ਉੱਥੇ?
ਹਾਂਜੀ।
ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਪੁਲਿਸ ਨੂੰ ਫੋਨ ਕੀਤਾ ਹੋਇਆ ਜੀ।
ਪੁਲਿਸ ਆਈ ਆ?
ਹਜੇ ਨਹੀਂ ਆਈ।
ਅਤੇ ਕੋਈ CCTV ਕੈਮਰਿਆਂ ਦੇ ਵਿੱਚ ਇੱਥੇ ਹੈਗੇ ਆਪਣੇ ਕੋਲ?
ਉਹ ਛਾਣਬੀਨ ਕਰਦੇ ਪਏ ਆ, ਉਹ ਦੇਖਦੇ ਆ ਫਿਰ।
ਨਹੀਂ, ਕੈਮਰਿਆਂ 'ਚ ਹੈਗੇ ਆਏ ਆ ਬੰਦੇ ਕੋਈ?
ਨਹੀਂ, ਹਜੇ ਆ ਜਾਣੇ, ਚੈੱਕ ਕਰਦੇ ਪਏ ਕੈਮਰੇ।
ਚੈੱਕ ਕਰਦੇ ਪਏ, ਚੈੱਕ ਕਰਦੇ ਪਏ।
ਕੀ ਮੰਗ ਰੱਖਦੇ ਪ੍ਰਸ਼ਾਸਨ ਕੋਲ?
ਮੰਗ ਇਹੀ ਹੈ ਜੀ, ਹੁਣ ਸੁਧਾਰ ਚਾਹੀਦਾ ਇੱਥੇ, ਦੇਖ ਲਓ ਜੀ।
ਮਿਥਲੇਸ਼।
ਹਾਂਜੀ, ਕੀ ਅੱਗੇ ਆਪਣਾ ਮਾਮਲਾ ਕੀ ਹੈ ਜਿਹੜਾ ਆਪਣੀ ਦੁਕਾਨ ਦੇ ਬਾਹਰ ਖੜ੍ਹੇ ਤੁਸੀਂ ਅੱਜ?
ਇੱਥੇ ਮੈਂ ਦੁਕਾਨ 'ਤੇ ਆਇਆ ਸੀਗਾ, ਮੈਂ ਘਰੇ ਸੀਗਾ, ਦੁਕਾਨ 'ਤੇ ਆਇਆ ਅਤੇ ਮੈਨੂੰ ਫੋਨ ਆਇਆ ਕਿ ਮਤਲਬ ਵੀ ਦੁਕਾਨ 'ਤੇ ਤੁਹਾਡੀ ਚੋਰੀ ਹੋ ਗਈ।
ਦੁਕਾਨ ਕਾਹਦੀ ਹੈ ਜੀ?
ਚਿਕਨ ਦੀ ਹੈਗੀ ਆ।
ਹਾਂਜੀ, ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਘੱਟੋ ਘੱਟ 9, 9.5 ਹਜ਼ਾਰ ਦਾ ਹੋਇਆ।
ਕੈਸ਼ ਸੀਗਾ?
ਕੈਸ਼ ਸੀਗਾ ਗੱਲੇ ਦੇ ਵਿੱਚ, ਗੱਲਾ ਵੀ ਉੱਧਰ ਸੱਟਿਆ ਸਾਡਾ।
ਅਤੇ ਕਿੰਨੇ ਕੁ ਵਜੇ ਆਪਾਂ ਨੂੰ ਪਤਾ ਲੱਗਾ?
ਇਹ ਹੁਣ 5:30 ਵਜੇ ਲੱਗਾ ਮੈਨੂੰ ਪਤਾ।
ਫੋਨ ਤੁਹਾਨੂੰ 5:30 ਵਜੇ ਆਇਆ?
ਹਾਂਜੀ।
ਕਿਹਦਾ ਫੋਨ ਆਇਆ ਸੀਗਾ?
ਫੋਨ ਨਹੀਂ ਆਇਆ, ਸਾਡਾ ਬੰਦਾ ਹੀ ਆਇਆ ਸੀਗਾ ਉੱਦਾਂ ਬੁਲਾਉਣ, ਇੱਧਰ ਘੁੰਮਦੇ ਫਿਰਦੇ ਸੀਗੇ, ਸੈਰ ਕਰਦੇ ਸੀਗੇ, ਉਹ ਆਏ ਸੀਗੇ ਸਾਡੇ ਕੋਲ।
ਹਾਂਜੀ ਹਾਂਜੀ।
ਤੇ ਕਿੰਨੀਆਂ ਦੁਕਾਨਾਂ ਦੀ ਚੋਰੀ ਹੋਈ ਇੱਥੇ?
ਦੋ ਦੁਕਾਨਾਂ ਤੇ।
ਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਪੁਲਿਸ ਕੰਪਲੇਂਟ ਕੀਤੀ, ਹਜੇ ਆਈ ਨਹੀਂ ਪੁਲਿਸ।
ਕੀ ਮੰਗ ਰੱਖਦੇ ਆਪਾਂ ਪ੍ਰਸ਼ਾਸਨ ਕੋਲ?
ਪ੍ਰਸ਼ਾਸਨ ਕੋ ਇਹੀ ਮੰਗ ਕਰਦੇ ਕਿ ਇੱਥੇ ਸੁਧਾਰ ਕਰੋ ਕਿ ਆ ਮਤਲਬ ਜਿੱਦਾਂ ਕਿ ਚੱਲਦਾ ਪਿਆ ਹੈ, ਮਾਹੌਲ ਸਹੀ ਨਹੀਂ ਹੈਗਾ।
ਕੋਈ ਕੈਮਰਿਆਂ ਦੇ ਵਿੱਚ ਆਏ ਬੰਦੇ?
ਕੈਮਰੇ ਵੀ ਹਜੇ ਤੋਂ ਚੈੱਕ ਕਰਦੇ ਪਏ।
ਹਾਂਜੀ।
ਚੈੱਕ ਕਰਕੇ ਫਿਰ ਬਾਅਦ ਚ ਦੱਸਾਂਗੇ ਮਤਲਬ ਕਿ ਆਏ ਕਿ ਨਹੀਂ ਆਏ ਹੈਗੇ।
ਨਹੀਂ, ਇੱਥੇ ਕੈਮਰੇ ਆਪਣੇ ਲੱਗੇ, CCTV ਕੈਮਰੇ?
ਨੇ ਆਪਣੇ ਕੈਮਰੇ ਨੇ, ਨਾਲ ਦੇ ਸਾਡੇ ਗੁਆਂਢੀ ਦੇ ਲੱਗੇ ਹੋਏ ਆ।
ਲੱਗੇ ਹੋਏ ਆ?
ਜੀ।
ਚੈੱਕ ਕੀਤੇ?
ਚੈੱਕ ਹਜੇ ਕਰਦੇ ਪਏ ਆ।